ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ ਝੋਨੇ ਦੇ ਵਿੱਚ ਨਦੀਨਾਂ ਦੀ ਰੋਕਥਾਮ। ਆਪਾਂ ਗੱਲ ਕਰਾਂਗੇ ਨਦੀਨ ਉੱਗਣ ਤੋਂ ਬਾਅਦ ਜਿਹੜੀਆਂ ਆਪਾਂ ਕਿਹੜੀਆਂ-ਕਿਹੜੀਆਂ ਸਪਰੇਆਂ ਕਰ ਸਕਦੇ ਹਾਂ, ਝੋਨੇ ਦੀ ਲਵਾਈ ਤੋਂ ਦਸ ਤੋਂ ਬਾਰਾਂ ਦਿਨ ਦੇ ਅੰਦਰ ਅੰਦਰ ਕਿਹੜੀਆਂ ਦਵਾਈਆਂ ਦਾ ਛਿੜਕਾਅ ਕਰਨਾ, ਝੋਨੇ ਦੀ ਲਵਾਈ ਤੋਂ ਵੀਹ ਤੋਂ ਪੱਚੀ ਦਿਨਾਂ ਦੇ ਅੰਦਰ ਅੰਦਰ ਕਿਹੜੀਆਂ ਦਵਾਈਆਂ ਦਾ ਛਿੜਕਾਅ ਕਰਨਾ, ਡੀਲਾ ਮੋਥਾ, ਸਵਾਂਕ, ਕੜੈਲਾ, ਸਣੀ, ਛਤਰੀ ਵਾਲਾ ਮੋਥਾ, ਇਹ ਸਾਰੇ ਬਾਰੇ ਗੱਲ ਕਰਾਂਗੇ ਵੀ ਇਹਨਾਂ ਨੂੰ ਕੰਟਰੋਲ ਕਰਨ ਲਈ ਵਧੀਆ ਦਵਾਈਆਂ ਕਿਹੜੀਆਂ। ਸੋ ਜਿਹੜੇ ਮੇਰੇ ਨਵੇਂ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਗੱਲ ਕਰੀਏ ਜਿਵੇਂ ਕਿ ਆਪਾਂ ਨਦੀਨ ਉੱਗਣ ਤੋਂ ਪਹਿਲਾਂ ਲਵਾਈ ਤੋਂ ਦੋ ਦਿਨਾਂ ਦੇ ਅੰਦਰ ਅੰਦਰ ਆਪਾਂ ਰਿਫਟ ਪਲੱਸ ਵਗੈਰਾ ਕਰਦੇ ਹੁੰਦੇ ਹਾਂ, ਜਾਂ ਸਾਥੀ ਕਰ ਲੈਂਦੇ ਹਾਂ, ਜਾਂ ਸਟੋਂਪ ਕਰ ਲੈਂਦੇ ਹਾਂ, ਜਾਂ ਟੌਪ ਸਟਾਰ ਵਗੈਰਾ, ਇਹ ਦਵਾਈਆਂ ਕੀਤੀਆਂ ਹੁੰਦੀਆਂ। ਤਾਂ ਹੁਣ ਆਪਾਂ ਜਿਹੜੀਆਂ ਸਪਰੇਆਂ ਕਰਨੀਆਂ, ਜਿਵੇਂ ਕਿ ਗੱਲ ਕਰੀਏ ਨਦੀਨ ਉੱਗਣ ਤੋਂ ਬਾਅਦ ਵਾਲੀਆਂ, ਜੇਕਰ ਦਸ ਤੋਂ ਬਾਰਾਂ ਦਿਨਾਂ ਦੇ ਅੰਦਰ ਅੰਦਰ ਆਪਣੇ ਨਦੀਨ ਉੱਗਦੇ ਆ ਅਤੇ ਜਿੰਨਾ ਖੇਤਾਂ 'ਚ ਪਾਣੀ ਖੜ੍ਹਾ ਕਰਨ ਦੀ ਸਮੱਸਿਆ ਆਉਂਦੀ ਹੈ, ਉੱਥੇ ਆਪਾਂ ਲਵਾਈ ਤੋਂ ਦਸ ਤੋਂ ਬਾਰਾਂ ਦਿਨਾਂ ਦੇ ਚਾਲੀ ਐਮ ਐਲ ਪ੍ਰਤੀ ਕਿੱਲੇ ਦੀ ਗ੍ਰੇਨਾਈਟ ਦੋ ਸੌ ਚਾਲੀ ਐਸ ਸੀ ਡੇਢ ਸੌ ਪਾਣੀ ਲੀਟਰ ਪਾਣੀ 'ਚ ਘੋਲ ਕੇ ਜਿਹੜੀ ਆਪਾਂ ਛਿੜਕਾਅ ਕਰ ਸਕਦੇ ਹਾਂ। ਇਹਦੇ 'ਚ ਜਿਹੜਾ ਛਿੜਕਾਅ ਕਰਨ ਲਈ ਆਪਾਂ ਜਿਹੜਾ ਖੜ੍ਹੇ ਖੇਤ 'ਚ ਪਾਣੀ ਪਹਿਲਾਂ ਕੱਢ ਦੇਣਾ ਅਤੇ ਜਿਹੜੇ ਛਿੜਕਾਅ ਤੋਂ ਉਦੋਂ ਅਗਲੇ ਦਿਨ ਆਪਾਂ ਜਿਹੜਾ ਪਾਣੀ ਹੈ ਲਾ ਸਕਦੇ ਹਾਂ। ਜਿਹੜਾ ਗ੍ਰੇਨਾਈਟ 'ਚ ਸਾਲਟ ਹੈਗਾ ਉਹ ਪਿਨੋਕਸੁਲਮ ਸਾਲਟ ਹੁੰਦਾ, ਇਹਦੇ ਵਿੱਚ ਦੋ ਸੌ ਚਾਲੀ ਐਸੀ ਤਾਕਤ ਦੀ ਇਹ ਦਵਾਈ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਵਾਰੋ ਵਾਰੀ ਨਦੀਨ ਦੇ ਹਿਸਾਬ 'ਤੇ ਕਿਹੜੀ ਕਿਹੜੀ ਦਵਾਈ ਆਪਾਂ ਜਿਹੜੀ ਹੈ ਸਪਰੇਅ ਕਰਨੀ ਹੈ। ਜੇਕਰ ਆਪਣੇ ਨਦੀਨ ਉੱਗਦੇ ਹੈ ਵੀਹ ਤੋਂ ਪੱਚੀ ਦਿਨਾਂ ਦੇ ਅੰਦਰ ਅੰਦਰ ਜਿਹੜੀ ਆਪਾਂ ਕਿਹੜੀ ਦਵਾਈ ਕਰਨੀ ਹੈ। ਇਹ ਆਪਾਂ ਦਵਾਈਆਂ ਉਦੋਂ ਕਰਨੀਆਂ ਹੁੰਦੀਆਂ ਜਦੋਂ ਕੋਈ ਵੀ ਨਦੀਨ ਆ ਜਿਹੜਾ ਦੋ ਤੋਂ ਚਾਰ ਪੱਤਿਆਂ ਦੀ ਅਵਸਥਾ ਵਿੱਚ ਹੋਵੇ। ਜੇਕਰ ਆਪਾਂ ਜ਼ਿਆਦਾ ਲੇਟ ਕਰਦੇ ਹਾਂ ਤਾਂ ਫਿਰ ਜਿਹੜੀ ਇਹ ਦਵਾਈ ਉਹ ਆਪਾਂ ਨੂੰ ਪ੍ਰੋਪਰ ਰਿਜ਼ਲਟ ਨਹੀਂ ਦਿੰਦੀ। ਸੋ ਇਹ ਚੀਜ਼ਾਂ ਆਪਾਂ ਖਾਸ ਧਿਆਨ ਰੱਖਣਾ, ਪਾਣੀ ਦਾ ਵੀ ਖਾਸ ਧਿਆਨ ਰੱਖਣਾ ਵੀ ਪਾਣੀ ਡੇਢ ਸੌ ਲੀਟਰ ਪ੍ਰਤੀ ਏਕੜ ਦਾ ਲੱਗਣਾ ਚਾਹੀਦਾ ਜਾਂ ਪ੍ਰਤੀ ਕਿੱਲੇ ਦਾ ਕਹਿ ਲਈਏ ਲੱਗਣਾ ਚਾਹੀਦਾ। ਅਤੇ ਪੱਤਿਆਂ ਦੀ ਅਵਸਥਾ ਜਿਹੜੀ ਹੈ ਚਾਰ ਪੱਤਿਆਂ ਤੋਂ ਉੱਤੇ ਜਿਹੜੀ ਹੈ ਨਦੀਨ ਦੀ ਅਵਸਥਾ ਜਿਹੜੀ ਹੈ ਨਹੀਂ ਹੋਣੀ ਚਾਹੀਦੀ, ਨਹੀਂ ਆਪਾਂ ਨੂੰ ਜਿਹੜਾ ਪ੍ਰੋਪਰ ਰਿਜ਼ਲਟ ਨਹੀਂ ਮਿਲੂਗਾ। ਤਾਂ ਸੋ ਆਪਾਂ ਗੱਲ ਕਰੀਏ ਜੇਕਰ ਆਪਣੇ ਨਦੀਨ ਹੈਗੇ ਆ ਸਵਾਂਕ ਜਾਂ ਇਕੱਲਾ ਮੋਥਾ, ਤਾਂ ਆਪਾਂ ਉੱਥੇ ਬਿਸਪੈਰੀਬੈਕ ਸਾਲਟ ਕਰ ਸਕਦੇ ਹਾਂ, ਜਿਹੜਾ ਕਿ ਨੋਮਨੀ ਗੋਲਡ, ਵਾਸ਼ ਆਊਟ, ਮਾਚੋ, ਤਾਰਕ ਦੇ ਨਾਂ 'ਤੇ ਆਉਂਦਾ। ਦਸ ਐਸੀ ਤਾਕਤ ਵਾਲੀ ਜਿਹੜੀ ਆਪਾਂ ਇਹ ਸਪਰੇਅ ਕਰ ਸਕਦੇ ਹਾਂ।
ਅੱਗੇ ਗੱਲ ਕਰੀਏ, ਜੇਕਰ ਆਪਣੇ ਝੋਨੇ ਦੇ ਵਿੱਚ ਚੀਨੀ ਘਾਹ ਹੈਗਾ ਜਾਂ ਕਣਕੀ ਹੈਗੀ ਹੈ, ਉੱਥੇ ਆਪਾਂ ਰਾਈ ਸਟਾਰ ਨਾਂ ਦੀ ਦਵਾਈ ਕਰ ਸਕਦੇ ਹਾਂ ਛੇ ਪੁਆਇੰਟ ਸੱਤ ਈ ਸੀ ਵਾਲੀ, ਜਿਹਦੇ 'ਚ ਸਾਲਟ ਹੁੰਦਾ ਫਿਨੋਕਸਾਪ੍ਰੋਪ ਈ ਇਥਾਈਲ। ਇਸ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਝੋਨੇ ਦੇ ਮੋਥੇ ਜਾਂ ਚੌੜੇ ਪੱਤੇ ਵਾਲੇ ਨਦੀਨ, ਜਿਵੇਂ ਕਿ ਜੇਕਰ ਨਾਲ ਆਪਣੇ ਝੋਨੇ ਦੇ ਮੋਥਾ ਹੈ ਅਤੇ ਨਾਲ ਨਦੀਨ ਹੈਗੇ ਆ ਚੌੜੇ ਪੱਤਿਆਂ ਵਾਲੇ, ਜਿਵੇਂ ਕਿ ਘੜੇਲਾ ਕਹਿ ਲਈਏ ਜਾਂ ਸਣੀ ਕਹਿ ਲਈਏ, ਤਾਂ ਉਹਦੇ ਲਈ ਆਪਾਂ ਐਲਗ੍ਰਿਪ ਯੂਜ਼ ਕਰ ਸਕਦੇ ਹਾਂ, ਆਪਾਂ ਵਰਤ ਸਕਦੇ ਹਾਂ, ਜਿਹੜੀ ਆਪਾਂ ਕਣਕ ਦੇ ਵਿੱਚ ਵੀ ਵਰਤਦੇ ਹਾਂ। ਇਹਦੇ ਵਿੱਚ ਮੈਟਸਲਫੂਰਨ ਸਾਲਟ ਹੁੰਦਾ, ਵੀਹ ਡਬਲਿਊ ਜੀ ਵਾਲੀ ਤਾਕਤ ਵਾਲੀ ਆਪਾਂ ਤੀਹ ਗ੍ਰਾਮ ਲੈਣੀ ਹੈ। ਐਲਗ੍ਰਿਪ ਜਿਹੜੀ ਹੈ ਆਪਾਂ ਕਣਕ ਦੇ ਵਿੱਚ ਕਰਦੇ ਹੁੰਦੇ ਹਾਂ। ਜਾਂ ਆਪਾਂ ਕੀ ਕਰ ਸਕਦੇ ਹਾਂ, ਪੰਜਾਹ ਗ੍ਰਾਮ ਆਪਾਂ ਸਨਰਾਈਜ਼ ਨਾਂ ਦੇ ਦਵਾਈ ਆਉਂਦੀ ਹੈ ਪੰਦਰਾਂ ਡਬਲਿਊ ਜੀ ਤਾਕਤ ਵਾਲੀ, ਇਥੋਕਸੀਸਲਫੂਰਨ ਸਾਲਟ ਹੁੰਦਾ ਇਹਦੇ ਵਿੱਚ, ਇਹ ਕਰ ਸਕਦੇ ਹਾਂ। ਜਾਂ ਆਪਾਂ ਚਾਲੀ ਗ੍ਰਾਮ ਲੋਨਡੈਕਸ ਸੱਠ ਡੀ ਐਸ ਦੀ ਕਰ ਸਕਦੇ ਹਾਂ, ਇਹਦੇ ਵਿੱਚ ਬੈਂਸਲਫੂਰਨ ਸਾਲਟ ਹੁੰਦਾ। ਜਾਂ ਆਪਾਂ ਸੋਲਾਂ ਗ੍ਰਾਮ ਸੈਗਮੈਂਟ ਕਰ ਸਕਦੇ ਹਾਂ ਪੰਜਾਹ ਡੀ ਐਫ ਸਾਲਟ ਵਾਲੀ, ਇਹਦੇ ਵਿੱਚ ਅਜਿਮ ਸਲਫੂਰਨ ਸਾਲਟ ਹੁੰਦਾ। ਸੋ ਇੱਥੇ ਆਪਾਂ ਹੁਣ ਗੱਲ ਕੀਤੀ ਹੈ, ਜੇਕਰ ਝੋਨੇ ਦਾ ਮੋਥਾ ਹੈ ਅਤੇ ਚੌੜੇ ਪੱਤੇ ਵਾਲੇ ਨਦੀਨ ਹੈ, ਉਹਦੇ ਲਈ ਆਪਾਂ ਦਵਾਈ ਕਿਹੜੀਆਂ ਕਿਹੜੀਆਂ ਕਰ ਸਕਦੇ ਹਾਂ? ਐਲਗ੍ਰਿਪ, ਸਨਲਾਈਜ਼, ਲੋਨਡੈਕਸ, ਸੈਗਮੈਂਟ। ਅਤੇ ਹੁਣ ਆਪਾਂ ਗੱਲ ਕਰਦੇ ਹਾਂ, ਕਈ ਵਾਰ ਜਿਹੜਾ ਝੋਨਾ ਦੇ ਸਿੰਪਲ ਮੋਥੇ ਨਾਲ ਗੰਢੀ ਵਾਲਾ ਡੀਲਾ ਮੋਥਾ ਕਹਿ ਲਈਏ ਉਹ ਹੁੰਦਾ ਅਤੇ ਨਾਲ ਹੀ ਚੌੜੇ ਪੱਤੇ ਵਾਲੇ ਨਦੀਨ ਆ ਉਹਦੇ, ਫਿਰ ਆਪਾਂ ਐਲਮਿਕਸ ਵੀਹ ਡਬਲਿਊ ਪੀ ਨਾਂ ਦੀ ਦਵਾਈ ਕਰ ਸਕਦੇ ਹਾਂ ਅੱਠ ਗ੍ਰਾਮ ਪ੍ਰਤੀ ਏਕੜ ਦੀ। ਇਹਦੇ ਵਿੱਚ ਕਲੋਰੀਮਿਊਰਾਨ ਇਥਾਈਲ ਦਸ ਪਰਸੈਂਟ ਹੁੰਦਾ ਅਤੇ ਮੈਟਸਲਫੂਰਨ ਮਿਥਾਈਲ ਦਸ ਪਰਸੈਂਟ, ਦੋ ਸਾਲਟ ਇਹਦੇ ਵਿੱਚ ਹੁੰਦੇ ਆ। ਐਲਮਿਕਸ ਦੇ ਨਾਂ 'ਤੇ ਆਉਂਦੀ ਹੈ। ਡੋਜ਼ ਇਹਦੀ ਆਪਾਂ ਅੱਠ ਗ੍ਰਾਮ ਯੂਜ਼ ਕਰਨੀ ਹੈ। ਜਿੱਥੇ ਆਪਣਾ ਡੀਲਾ ਮੋਥਾ ਅਤੇ ਨਾਲ ਚੌੜੇ ਪੱਤੇ ਵਾਲੇ ਨਦੀਨ ਹੈ, ਉੱਥੇ ਆਪਾਂ ਐਲਮਿਕਸ ਅੱਠ ਗ੍ਰਾਮ ਜਿਹੜੀ ਹੈ ਦਵਾਈ ਕਰ ਸਕਦੇ ਹਾਂ ਪ੍ਰਤੀ ਕਿੱਲੇ ਦੀ। ਅਤੇ ਹੁਣ ਗੱਲ ਕਰੀਏ, ਜੇਕਰ ਆਪਣੇ ਝੋਨੇ ਦੇ ਵਿੱਚ ਸਵਾਂਕ ਹੋ ਜਾਂਦਾ ਜਾਂ ਛਤਰੀ ਵਾਲਾ ਮੋਥਾ ਹੋ ਜਾਂਦਾ ਜਾਂ ਡੋਡੀਆਂ ਵਾਲਾ ਮੋਥਾ ਭੂਈ ਹੋ ਜਾਂਦੀ ਹੈ ਅਤੇ ਨਾਲ ਹੀ ਚੌੜੇ ਪੱਤਿਆਂ ਵਾਲੇ ਨਦੀਨ ਆ ਉਹਦੇ ਵਿੱਚ, ਫਿਰ ਆਪਾਂ ਨੋਵਿਕਸਿਡ ਨਾਂ ਦੇ ਨਾਂ 'ਤੇ ਦਵਾਈ ਆਉਂਦੀ ਹੈ ਤਿੰਨ ਪੁਆਇੰਟ ਪੱਚੀ ਓ ਡੀ ਤਾਕਤ ਵਾਲੀ। ਉਹਦੇ ਵਿੱਚ ਜਿਹੜਾ ਸਾਲਟ ਹੁੰਦਾ ਫਲੋਰਪਾਇਰਕਸੀਫੈਨ ਇੱਕ ਪੁਆਇੰਟ ਇਕੱਤੀ ਪਰਸੈਂਟ, ਨਾਲ ਪਿਨੋਕਸਾਸੋਲਮ ਜਿਹੜਾ ਗ੍ਰੇਨਾਈਟ ਵਾਲਾ ਸਾਲਟ ਵਾਲਾ ਉਹ ਦੋ ਪੁਆਇੰਟ ਇੱਕ ਪਰਸੈਂਟ ਹੁੰਦਾ। ਜੇਕਰ ਆਪਣਾ ਛਤਰੀ ਵਾਲਾ ਮੋਥਾ ਹੈ ਜਾਂ ਡੋਡੀਆਂ ਵਾਲਾ ਮੋਥਾ ਹੈ ਜਾਂ ਸਵਾਂਕ ਹੈ ਅਤੇ ਨਾਲ ਚੌੜੇ ਪੱਤਿਆਂ ਵਾਲਾ ਨਦੀਨ ਆ, ਉੱਥੇ ਆਪਾਂ ਨੋਵਿਕਸਿਡ ਨਾਂ ਦੀ ਜਿਹੜੀ ਹੈ ਦਵਾਈ ਹੈ ਪੰਜ ਸੌ ਐਮ ਐਲ ਪ੍ਰਤੀ ਏਕੜ ਦੀ ਜਿਹੜੀ ਹੈ, ਇਹ ਕਰਕੇ ਆਪਾਂ ਨਦੀਨਾਂ 'ਤੇ ਕੰਟਰੋਲ ਪਾ ਸਕਦੇ ਹਾਂ। ਇਹਦੇ ਨਾਲ ਜੇਕਰ ਆਪਾਂ ਗੱਲ ਕਰੀਏ ਆਪਣੇ ਝੋਨੇ ਦੇ ਵਿੱਚ ਸਵਾਂਕ, ਗੰਢੀ ਵਾਲਾ ਮੋਥਾ ਜਾਂ ਡੀਲਾ ਮੋਥਾ ਕਹਿ ਲਈਏ, ਇਹ ਚੀਜ਼ਾਂ ਹੈਗੀਆਂ। ਇੱਥੇ ਆਪਾਂ ਜੇਕਰ ਨਾਲ ਇਹਦੇ ਚੌੜੇ ਪੱਤੇ ਵਾਲੇ ਨਦੀਨ ਵੀ ਹੈ ਤਾਂ ਇਹਦੇ 'ਤੇ ਆਪਾਂ ਚਾਲੀ ਗ੍ਰਾਮ ਏਕੇਤਸੂ ਦਵਾਈ ਆਉਂਦੀ ਹੈ ਤਰਤਾਲੀ ਡਬਲਿਊ ਜੀ ਤਾਕਤ ਵਾਲੀ। ਇਹਦੇ 'ਚ ਇੱਕ ਤਾਂ ਨੋਮਨੀ ਗੋਲਡ ਵਾਲਾ ਸਾਲਟ ਹੁੰਦਾ ਹੈ, ਬਿਸਪੈਰੀਬੈਕ ਅਠੱਤੀ ਪਰਸੈਂਟ, ਕਲੋਰੀਮਿਊਰਾਨ ਜਿਹੜਾ ਆਪਣਾ ਐਲਮਿਕਸ ਦੇ ਵਿੱਚ ਸੀਗਾ, ਅਤੇ ਪਲੱਸ ਮੈਟਸਲਫੂਰੋਨ ਢਾਈ ਪਰਸੈਂਟ, ਢਾਈ ਪਰਸੈਂਟ ਹੀ ਕਲੋਰੀਮਿਊਰਾਨ ਸਾਲਟ ਹੁੰਦਾ ਅਤੇ ਢਾਈ ਪਰਸੈਂਟ ਹੀ ਮੈਟਸਲਫੂਰੋਨ ਅਤੇ ਨਾਲ ਬਿਸਪੈਰੀਬੈਕ ਅਠੱਤੀ ਪਰਸੈਂਟ ਜਿਹੜਾ ਨੋਮਨੀ ਗੋਲਡ ਵਾਲਾ ਸਾਲਟ ਹੈ। ਇਹ ਦਵਾਈ ਆਪਾਂ ਕਰ ਸਕਦੇ ਹਾਂ। ਏਕੇਤਸੂ ਦੇ ਨਾਂ 'ਤੇ ਦਵਾਈ ਆਉਂਦੀ ਹੈ। ਇਹਦੇ ਨਾਲ ਜਿਹੜੇ ਆਪਾਂ ਨਦੀਨ ਆ ਜਿਹੜੇ ਝੋਨੇ ਦੇ ਵਿੱਚ ਆਪਾਂ ਕੰਟਰੋਲ ਕਰ ਸਕਦੇ ਹਾਂ। ਅਤੇ ਆਪਾਂ ਖਾਸ ਇਹ ਧਿਆਨ ਰੱਖਣਾ ਵੀ ਹਰ ਸਾਲ ਆਪਾਂ ਜਿਹੜਾ ਗਰੁੱਪ ਬਦਲ ਬਦਲ ਕੇ ਜਿਹੜੇ ਇਹ ਨਦੀਨਨਾਸ਼ਕ ਕਰੀਏ ਤਾਂ ਕਿ ਜਿਹੜੀ ਇਹ ਨਦੀਨਾਂ ਪ੍ਰਤੀ ਇਹਦੀ ਸਹਿਣਸ਼ੀਲਤਾ ਨਾ ਬਣੇ ਅਤੇ ਵੱਡੇ ਬੂਟਿਆਂ 'ਤੇ ਹਮੇਸ਼ਾ ਇਹਦਾ ਘੱਟ ਅਸਰ ਹੁੰਦਾ। ਸੋ ਸਿਫਾਰਸ਼ ਮੁਤਾਬਕ ਯੂਨੀਵਰਸਿਟੀਆਂ ਦੇ ਦੋ ਤੋਂ ਚਾਰ ਪੱਤੇ ਵਾਲੀ ਜਿਹੜੀ ਅਵਸਥਾ 'ਤੇ ਆਪਾਂ ਇਹ ਸਪਰੇਆਂ ਕਰਨੀ ਹੈ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ ਕਿਸਾਨ ਵੀਰੋ, ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।